ਤਾਂ ਮਿੱਤਰੋ, ਰਾਜਸਥਾਨ ਦੇ ਇੱਕ ਕਿਸਾਨ ਨੇ ਆ ਪੰਛੀ ਘਰ ਤਾਂ ਬਣਾਤਾ ਆਪਦੇ farm ਦੇ ਵਿੱਚ, ਪਰ ਮੈਂ ਇਸ ਪੰਛੀ ਘਰ ਦੇ ਬਿਲਕੁਲ ਉਲਟ ਆ, ਕਿਉਂਕਿ ਦੋਸਤੋ ਸੋਹਣਾ ਤਾਂ ਬਹੁਤ ਲੱਗਦਾ, ਪੰਛੀ ਵੀ ਆਣ ਕੇ ਬਹੁਤ ਰਹਿੰਦੇ ਨੇ। ਘੱਟੋ ਘੱਟ ਮਿੱਤਰੋ ਛੇ ਮੰਜ਼ਲਾ ਇਹ ਇਮਾਰਤ ਆ, ਛੋਟੀ ਜਿਹੀ ਇਮਾਰਤ ਆ, ਇੱਕ ਮੰਜ਼ਿਲ ਦੇ ਵਿੱਚ ਸੱਤਰ ਆਲ੍ਹਣੇ ਨੇ ਤੇ ਛੇ ਮੰਜ਼ਲਾਂ ਦੇ ਵਿੱਚ ਚਾਰ ਸੌ ਵੀਹ ਆਲ੍ਹਣੇ ਨੇ। ਤੇ ਮਿੱਤਰੋ ਵੇਖ ਲਓ ਜੀ, ਇੱਕ ਤਾਂ ਥਾਂ ਘੇਰੀ ਇਹਨੇ ਤੇ ਘੱਟੋ ਘੱਟ ਵੀ ਮੈਨੂੰ ਲੱਗਦਾ ਵੀ ਤਿੰਨ ਕੁ ਲੱਖ ਰੁਪਈਆ ਇਹਦੇ ਤੇ ਖਰਚਾ ਆਇਆ ਹੋਣਾ, ਤੇ ਨਾਲੇ ਜ਼ਮੀਨ ਵੱਖਰੀ। ਤੇ ਮਿੱਤਰੋ ਮੈਂ ਇਹ ਕਹਿਣਾ ਵੀ ਜੇਕਰ ਕਿਤੇ ਉਹ ਕਿਸਾਨ ਦੋ ਬੰਦੇ ਹਾਇਰ ਕਰਕੇ ਤਿੰਨ ਲੱਖ ਰੁਪਈਏ ਦੇ ਬੂਟੇ ਲਵਾ ਦਿੰਦਾ ਤਾਂ ਘੱਟੋ ਘੱਟ ਮੈਨੂੰ ਲੱਗਦਾ ਵੀ ਤਿੰਨ ਚਾਰ ਸੌ ਬੂ ਤਿੰਨ ਚਾਰ ਹਜ਼ਾਰ ਬੂਟਾ ਲੱਗ ਜਾਣਾ ਸੀ। ਜਿਵੇਂ ਕਿ ਇਸ ਵਿੱਚ ਚਾਰ ਸੌ ਵੀਹ ਆਲ੍ਹਣੇ ਨੇ, ਤਾਂ ਮਿੱਤਰੋ ਉਹਨਾਂ ਬੂਟਿਆਂ ਦੇ ਵਿੱਚ ਘੱਟੋ ਘੱਟ ਮੈਂ ਨਾ ਲੱਖਾਂ ਆਲ੍ਹਣੇ ਹੋਣੇ ਸੀ ਤੇ ਹਜ਼ਾਰਾਂ ਬੰਦਿਆਂ ਨੇ ਉਹਨਾਂ ਦੀ ਛਾਵੇਂ ਬਹਿਣਾ ਸੀ, ਤੇ ਘੱਟੋ ਘੱਟ ਵੀ ਉਹਨਾਂ ਬੂਟਿਆਂ ਨੇ ਕਈ ਟਨ ਆਕਸੀਜਨ ਛੱਡਣੀ ਸੀ ਤੇ ਮੌਸਮ ਨੂੰ ਠੰਡਾ ਰੱਖਣਾ ਸੀ। ਮੈਂ ਇਹ ਕਹਿਣਾ ਵੀ ਚਲੋ ਉਹਨੇ ਕੋਈ ਮਾੜਾ ਨਹੀਂ ਕੀਤਾ, ਆਪਦੇ farm ਦੇ ਵਿੱਚ ਬਣਾਇਆ ਉਹਨੇ, ਬਹੁਤ ਵਧੀਆ ਕੀਤਾ, ਮੈਂ ਪੂਰੇ ਨੰਬਰ ਦਿੰਦਾ ਉਹਨੂੰ। ਇੱਕ ਗਲਤੀ ਉਹਨੇ ਇਹ ਕੀਤੀ ਵੀ ਚਲੋ ਉਹਨੇ ਇਮਾਰਤ ਬਣਾਤੀ, ਜੇਕਰ ਉੱਤੇ ਕੋਈ ਛਾਂ ਵਾਸਤੇ ਮਾੜਾ ਜਿਹਾ ਹੋਰ ਛਤਰਾ ਛੱਤ ਦਿੰਦਾ ਤਾਂ ਜੋ ਪ ਪੰਛੀਆਂ ਨੂੰ ਧੁੱਪ ਨਾ ਲੱਗਦੀ ਇੱਥੇ। ਹਾਂਜੀ, ਦਾਣਾ ਬਾਈ ਜੀ ਸੁਬਾਹ ਸ਼ਾਮ ਪਾਉਂਦਾ ਆਣ ਕੇ ਕਿਸਾਨ ਇੱਥੇ, ਸੁਬਾਹ ਸ਼ਾਮ ਦਾਣਾ ਪਾਉਂਦਾ। ਉਹਦਾ farm ਬਹੁਤ ਤਗੜਾ, ਉਹਨੇ ਗਾਵਾਂ ਰੱਖੀਆਂ। ਅੱਗੇ ਅਗਲੀ ਵੀਡੀਓ 'ਚ ਤੁਹਾਨੂੰ ਗੁਜਰਾਤੀ ਗਾਵਾਂ ਵਿਖਾਵਾਂਗੇ। ਖਰਗੋਸ਼ ਵੀ ਰੱਖੇ ਉਹਨੇ, ਚਿੱਟੇ ਖਰਗੋਸ਼ ਰੱਖੇ ਹੋਏ ਨੇ। ਅਗਲੀ ਵੀਡੀਓ 'ਚ ਤੁਹਾਨੂੰ ਪੂਰਾ farm ਦਿਖਾ ਦਿਖਾਵਾਂਗੇ ਕਿਸਾਨ ਦਾ। ਪਰ ਮੈਂ ਵੀ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਵੀਰ ਚਲੋ ਵਧੀਆ ਕੀਤਾ, ਪਰ ਜੇਕਰ ਕਿਤੇ ਰੁੱਖ ਲੱਗ ਜਾਂਦੇ ਤੇ ਹੈ ਨਾ ਨਜ਼ਾਰਾ ਹੀ ਵੱਖਰਾ ਸੀ। ਬਾਕੀ ਮਿੱਤਰੋ ਪੰਛੀਆਂ ਨੂੰ ਹੱਥਲ ਕਰਨ ਵਾਲੀ ਗੱਲ ਹੋ ਗਈ, ਜਿਹੜੇ ਆਪਾਂ ਬਣੇ ਬਣਾਏ ਆਲ੍ਹਣੇ ਬਣਾ ਕੇ ਦੇਤੇ ਨਾ, ਤੇ ਸਮਝੋ ਪੰਛੀਆਂ ਨੂੰ ਹੱਥਲ ਕਰਨ ਵਾਲੀ ਗੱਲ ਹੋ ਗਈ। ਕਿੱਥੇ ਯਾਰ ਆਪਾਂ ਜਿਵੇਂ ਕਿ ਆਪਾਂ ਵੀ ਆ ਲਾ ਲਓ ਵੀ ਏ ਸੀ ਲਵਾਈ ਜਾਂਦੇ, ਦਰਖਤ ਲਾਉਂਦੇ ਨਹੀਂ, ਹੈ ਨਾ। ਏ ਸੀ ਲਾ ਕੇ ਜਵਾਕ ਜਿਹੜੇ ਕਿ ਏ ਸੀ ਤੋਂ ਵਿੱਚੋਂ ਨਿਕਲਦੇ ਨਹੀਂ, ਗਰਮੀ ਤਾਂ ਮਾੜੀ ਜਿਹੀ ਵੀ ਨਹੀਂ ਝੱਲਦੇ ਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੰਮ ਕਿੱਥੋਂ ਕਰ ਲੈਣਗੇ, ਹੈ ਨਾ। ਆਪਣੇ ਤੁਸੀਂ ਵੇਖ ਲਿਆ ਜੇ ਵੀ ਜਿਹੜੇ ਬੱਚੇ ਗਰਮੀ ਸਰਵਾਈਵ ਕਰਦੇ ਨੇ, ਗਰਮੀ ਵਿੱਚ ਰਹਿੰਦੇ ਨੇ, ਉਹ ਬੱਚੇ ਬਹੁਤ ਘੱਟ ਬਿਮਾਰ ਹੁੰਦੇ ਨੇ, ਤੇ ਜਿਹੜੇ ਬੱਚੇ ਏ ਸੀ ਦੇ ਵਿੱਚ ਪਲਦੇ ਨੇ, ਬਣੇ ਬਣਾਏ ਉਹਨਾਂ ਨੂੰ ਘਰ ਮਿਲ ਮਿਲ ਜਾਂਦੇ ਨੇ, ਉਹ ਜਾਂ ਤਾਂ ਨਸ਼ੇ 'ਤੇ ਲੱਗ ਜਾਂਦੇ ਤੇ ਜਾਂ ਉਹਨਾਂ ਨੂੰ ਕੋਈ ਬਿਮਾਰੀ ਲੱਗ ਜਾਂਦੀ। ਹਾਂਜੀ, ਤੇ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਛੀਆਂ ਨੂੰ ਹੱਥਲ ਕਰਨ ਵਾਲੀ ਗੱਲ ਆ। ਇਹਦੋਂ ਚੰਗਾ ਦਰਖਤ ਲਾਓ, ਪੰਛੀਆਂ ਨੇ ਤਾਂ ਆਲ੍ਹਣੇ ਆਪੇ ਹੀ ਪਾ ਦੇਣੇ। ਪਰ ਮਿੱਤਰੋ ਮੈਂ ਪੂਰੇ ਨੰਬਰ ਦਿੰਦਾ, ਕਿਸਾਨ ਨੇ ਆਪਦਾ ਖੇਤ ਦੀ ਜਗ੍ਹਾ ਰੋਕੀ, ਉਸ ਤੋਂ ਬਾਅਦ ਇੱਕ ਬੰਦਾ ਸਪੈਸ਼ਲ ਆਇਆ, ਬਹੁਤ ਸੋਹਣੀ ਇਮਾਰਤ ਬਣਾਈ ਉਹਨੇ, ਛੇ ਮੰਜ਼ਿਲਾਂ ਇਮਾਰਤ ਆ ਤੇ ਪੂਰਾ ਖਿਆਲ ਰੱਖਿਆ ਜਾਂਦਾ ਜੀ, ਵਿੱਚ ਪਾਣੀ ਵੀ ਰੱਖਿਆ ਜਾਂਦਾ ਇਹਨਾਂ ਦੇ। ਹਰ ਇੱਕ ਇਮਾਰਤ ਦੇ ਵਿੱਚ ਤੁਹਾਨੂੰ ਪਾਣੀ ਵੀ ਪਹੁੰਚਦਾ ਦਿਖਾਈ ਦਊਗਾ, ਤੇ ਨੀਚੇ ਇਹ ਚੋਗਾ ਪਾ ਦਿੰਦੇ ਆ ਤੇ ਪੰਛੀ ਆਪਦਾ ਚੋਗਾ ਖਾ ਕੇ ਉੱਤੇ ਜਾ ਕੇ ਰੈਸਟ ਕਰਦੇ ਨੇ।
ਕਿਆ ਬਾਤ ਹੈ, ਬਹੁਤ ਸੋਹਣੀ ਇਮਾਰਤ ਲੱਗੀ ਮੈਨੂੰ। ਬਾਕੀ ਮਿੱਤਰੋ ਤੁਸੀਂ ਦੱਸੋ ਕਮੈਂਟਾਂ 'ਚ, ਆਪਣੇ ਪੰਜਾਬ ਦੇ ਵਿੱਚ ਵੀ ਹੋਣਗੀਆਂ, ਪਰ ਮੈਨੂੰ ਇਹ ਬਹੁਤ ਵਧੀਆ ਲੱਗਿਆ ਏਰੀਆ ਜੀ, ਤੇ ਮੈਂ ਆਖਿਆ ਵੀ ਤੁਹਾਡੇ ਨਾਲ ਮਿੱਤਰੋ ਸ਼ੇਅਰ ਕੀਤੀ ਜਾ ਸਕੇ। ਜੇਕਰ ਮਿੱਤਰੋ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਿਸਾਨ ਨੂੰ ਕ੍ਰੈਡਿਟ ਜ਼ਰੂਰ ਦਿਆ ਜੀ। ਪਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜਿੰਨੇ ਪੈਸੇ ਆਪਾਂ ਇਮਾਰਤ 'ਤੇ ਲਾਏ ਸੀ, ਓਨੇ ਕਿਤੇ ਦਰਖਤ ਲੱਗ ਜਾਂਦੇ ਤਾਂ ਨਜ਼ਾਰਾ ਹੀ ਵੱਖਰਾ ਸੀ ਮਿੱਤਰੋ। ਬਾਕੀ ਮਿੱਤਰੋ ਵੀਡੀਓ ਸ਼ੇਅਰ ਕਰ ਦਿਆ ਜੀ, ਰੱਬ ਰਾਖਾ।